ਆਪਾਂ ਜ਼ਿਆਦਾਤਰ ਦੇਖਦੇ ਹਾਂ ਕਿ ਜਦੋਂ ਵਿਆਹ ਦੇ ਮਾਮਲੇ ਦੇ ਵਿੱਚ ਜਦੋਂ ਮੁੰਡਾ ਲੋੜਵੰਦ ਹੋਵੇ, ਉਦੋਂ ਕੁੜੀ ਦੀਆਂ ਕਈ ਖਾਮੀਆਂ ਨਜ਼ਰਅੰਦਾਜ਼ ਕਰ ਦਿੱਤੀਆਂ ਜਾਂਦੀਆਂ, ਤੇ ਜਦੋਂ ਕੁੜੀ ਲੋੜਵੰਦ ਹੋਵੇ, ਉਦੋਂ ਮੁੰਡੇ ਦੀਆਂ ਕਈ ਖਾਮੀਆਂ ਨਜ਼ਰਅੰਦਾਜ਼ ਕਰ ਦਿੱਤੀਆਂ ਜਾਂਦੀਆਂ। ਪਰ ਇਹ ਉਸ ਵੇਲੇ ਤਾਂ ਨਜ਼ਰਅੰਦਾਜ਼ ਹੋ ਜਾਂਦੀਆਂ ਨੇ। ਜੋ ਵਿਆਹ ਹੁੰਦਾ, ਇਹ ਉਮਰਾਂ ਦਾ ਸੌਦਾ ਹੁੰਦਾ ਹੈ। ਇੱਕ ਦੂਜੇ ਨੇ ਉਮਰ ਇੱਕ ਦੂਜੇ ਦੇ ਨਾਲ ਕੱਢਣੀ ਹੁੰਦੀ ਹੈ, ਤੇ ਫਿਰ ਉਹ ਜੋ ਇਗਨੋਰ ਕੀਤੀਆਂ ਹੋਈਆਂ ਗੱਲਾਂ ਨੇ, ਉਹ ਜ਼ਿੰਦਗੀ ਦੇ ਵਿੱਚ ਬੜਾ ਜ਼ਿਆਦਾ ਦੁੱਖ ਦਿੰਦੀਆਂ ਨੇ, ਤੇ ਫਿਰ ਬੰਦੇ ਨੂੰ ਲੱਗਦਾ ਕਿ ਮੈਂ ਤਾਂ ਇਹ ਪੰਗਾ ਹੀ ਲੈ ਲਿਆ, ਮੈਂ ਇਹ ਵਿਆਹ ਨਹੀਂ ਕਰਵਾਉਣਾ ਸੀ। ਅੱਜ ਦੀ ਜੋ ਸੱਚੀ ਘਟਨਾ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ, ਉਸ ਵਿੱਚ ਵੀ ਇੱਕ ਲੋੜਵੰਦ ਬੰਦੇ ਨੇ ਵਿਆਹ ਕਰਵਾਇਆ, ਜਿਸ ਦੀ ਉਮਰ ਲਗਭਗ 45 ਸਾਲ ਸੀ, ਤੇ ਜੋ ਉਸ ਦੇ ਨਾਲ ਹੁੰਦਾ ਹੈ ਉਹ ਬੜਾ ਹੀ ਭਿਆਨਕ ਹੁੰਦਾ ਹੈ। ਤੇ ਫਿਰ ਆਖਰ ਅਦਾਲਤ ਵੱਲੋਂ ਇੱਕ ਸਜ਼ਾ ਸੁਣਾਈ ਜਾਂਦੀ ਹੈ ਉਮਰ ਕੈਦ ਦੀ। ਕੀ ਸੀ ਇਹ ਸਾਰੀ ਘਟਨਾ, ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਉੱਤਰ ਪ੍ਰਦੇਸ਼ ਦਾ ਆਗਰਾ, ਆਗਰਾ ਦੇ ਅਧੀਨ ਪੈਂਦਾ ਆਵਾਸ ਵਿਕਾਸ ਸੈਕਟਰ 4, ਇੱਥੋਂ ਦਾ ਰਹਿਣ ਵਾਲਾ ਨਿਰਮਲ ਸਿੰਘ, ਜੋ ਕਿ ਆਪਣੇ ਬੇਟੇ ਦੇ ਨਾਲ ਰਹਿ ਰਿਹਾ ਸੀ, ਕਿਉਂਕਿ ਉਸ ਦੀ ਪਤਨੀ ਦੀ ਮੌਤ ਹੋ ਚੁੱਕੀ ਸੀ। ਨਿਰਮਲ ਸਿੰਘ ਦੀ ਜੋ ਉਮਰ ਸੀ ਲਗਭਗ 45 ਸਾਲ ਸੀ। ਨਿਰਮਲ ਸਿੰਘ ਨੂੰ ਲੱਗਦਾ ਸੀ ਕਿ ਜੇ ਉਹ ਵਿਆਹ ਕਰਵਾ ਲਵੇ ਤਾਂ ਉਸ ਦਾ ਘਰ ਸਾਂਭਣ ਵਾਲੀ ਕੋਈ ਆ ਜਾਵੇ ਤਾਂ ਉਹ ਸੌਖਾ ਹੋ ਜਾਵੇਗਾ, ਉਹਨਾਂ ਦੇ ਘਰੇ ਰੋਟੀ ਪਾਣੀ ਕਰਨ ਵਾਲਾ ਆ ਜਾਵੇਗਾ ਤਾਂ ਉਸ ਦੀ ਜ਼ਿੰਦਗੀ ਵਧੀਆ ਹੋ ਜਾਵੇਗੀ, ਉਸ ਦੇ ਮੁੰਡੇ ਦੀ ਜ਼ਿੰਦਗੀ ਵੀ ਵਧੀਆ ਹੋ ਜਾਵੇਗੀ। ਇਸ ਲਈ ਉਹ ਕਿਸੇ ਕੁੜੀ ਦੀ ਤਲਾਸ਼ ਕਰਦਾ ਹੈ, ਕੋਈ ਲੋੜਵੰਦ ਕੁੜੀ ਹੋਵੇ, ਪਰ ਉਸ ਨੂੰ ਕੋਈ ਕੁੜੀ ਨਹੀਂ ਮਿਲਦੀ ਜੋ ਉਸ ਨਾਲ ਵਿਆਹ ਕਰਵਾ ਸਕੇ। ਹੁਣ ਉਹ ਆਨਲਾਈਨ ਸਾਈਟਾਂ ਦੇ ਉੱਤੇ ਆਪਣਾ ਬਾਇਓਡਾਟਾ ਭਰ ਦਿੰਦਾ ਹੈ, ਜਿਵੇਂ shaadi.com, ਐਦਾਂ ਦੀਆਂ ਜੋ ਸਾਈਟਾਂ ਹੁੰਦੀਆਂ ਉਹਨਾਂ ਉੱਪਰ ਆਪਣਾ ਬਾਇਓਡਾਟਾ ਭਰ ਦਿੰਦਾ ਹੈ। ਤਾਂ ਉਸ ਨੂੰ ਇਸ ਆਨਲਾਈਨ ਸਾਈਟਾਂ ਦੇ ਉੱਤੇ ਇੱਕ ਕੁੜੀ ਮਿਲਦੀ ਆ ਜਿਸ ਦਾ ਨਾਂ ਤਾਰਾ ਹੁੰਦਾ ਹੈ। ਤਾਰਾ ਉੱਤਰਾਖੰਡ ਦੇ ਜ਼ਿਲ੍ਹਾ ਊਧਮ ਸਿੰਘ ਨਗਰ ਦੇ ਥਾਣਾ ਕੁੰਡਾ ਦੇ ਅਧੀਨ ਪੈਂਦੇ ਪਿੰਡ ਬੈਲਜੋੜੀ ਦੀ ਰਹਿਣ ਵਾਲੀ ਸੀ। ਹੁਣ ਇਹਨਾਂ ਦੀਆਂ ਇੱਕ ਦੂਜੇ ਨਾਲ ਗੱਲਾਂ ਹੁੰਦੀਆਂ ਨੇ, ਤੇ ਜੋ ਤਾਰਾ ਹੁੰਦੀ ਹੈ ਉਹ ਦੱਸਦੀ ਹੈ ਕਿ ਮੈਂ ਤਾਂ ਘਰੋਂ ਬਹੁਤ ਜ਼ਿਆਦਾ ਗਰੀਬ ਹਾਂ, ਸਾਡੇ ਕੋਲ ਤਾਂ ਕੋਈ ਪੈਸਾ ਵੀ ਨਹੀਂ। ਪਰ ਜੋ ਨਿਰਮਲ ਸਿੰਘ ਹੁੰਦਾ ਉਸਨੇ ਕਿਹਾ ਕਿ ਕੋਈ ਚੱਕਰ ਨਹੀਂ, ਮੈਂ ਪੈਸੇ ਦੇਵਾਂਗਾ, ਜੋ ਵੀ ਤੈਨੂੰ ਜ਼ਰੂਰਤ ਹੋਵੇਗੀ ਉਹ ਮੈਂ ਤੇਰੀ ਪੂਰੀ ਕਰਾਂਗਾ। ਤਾਂ ਤਾਰਾ ਕਹਿੰਦੀ ਹੈ ਕਿ ਮੈਂ ਤੁਹਾਡੇ ਨਾਲ ਵਿਆਹ ਕਰਵਾ ਲਵਾਂਗੀ, ਮੈਨੂੰ ਕੋਈ ਵੀ ਦਿੱਕਤ ਨਹੀਂ। ਹੁਣ ਜੋ ਨਿਰਮਲ ਸਿੰਘ ਹੁੰਦਾ ਹੈ ਉਹ ਤਾਰਾ ਦੇ ਕੋਲ ਜਾਂਦਾ ਹੈ, ਤਾਰਾ ਨੂੰ ਵਿਆਹ ਦੇ ਲਈ ਕੱਪੜਿਆਂ ਲਈ ਤੇ ਹੋਰ ਸਮਾਨ ਲਈ ਪੈਸੇ ਦੇ ਕੇ ਆਉਂਦਾ ਹੈ। ਗੱਲ ਹੁੰਦੀ ਹੈ 2016 ਦੀ, ਅਪ੍ਰੈਲ 2016 ਦੀ। ਹੁਣ ਇਹ ਕਹਿੰਦੇ ਆ ਕਿ ਆਪਾਂ ਵਿਆਹ ਕਰਵਾ ਲਈਏ, ਇੱਕ ਡੇਟ ਨਿਸ਼ਚਿਤ ਕੀਤੀ ਜਾਂਦੀ ਹੈ 21 ਮਈ 2016।
ਸਭ ਨੂੰ ਬੜੀ ਖੁਸ਼ੀ ਹੁੰਦੀ ਹੈ ਕਿ ਨਿਰਮਲ ਸਿੰਘ ਦਾ ਵਿਆਹ ਹੋ ਜਾਏਗਾ, ਇਸ ਦਾ ਘਰ ਦੁਬਾਰਾ ਵਸ ਜਾਏਗਾ, ਇਸ ਦੇ ਘਰ ਨੂੰ ਸਾਂਭਣ ਵਾਲੀ ਆ ਜਾਏਗੀ। ਹੁਣ 21 ਮਈ 2016 ਨੂੰ ਨਿਰਮਲ ਸਿੰਘ ਦਾ ਵਿਆਹ ਤਾਰਾ ਦੇ ਨਾਲ ਹੋ ਜਾਂਦਾ ਹੈ। ਸਭ ਬੜੇ ਖੁਸ਼ ਹੁੰਦੇ ਨੇ, ਘਰ ਦੇ ਵਿੱਚ ਖੁਸ਼ੀ ਵਾਲਾ ਮਾਹੌਲ ਹੁੰਦਾ ਹੈ। ਉਸ ਤੋਂ ਬਾਅਦ ਨਿਰਮਲ ਸਿੰਘ ਅਤੇ ਤਾਰਾ ਦੋਨੋਂ ਸੁਹਾਗ ਰਾਤ ਮਨਾਉਂਦੇ ਨੇ। 21 ਮਈ, 22, 23, 24, 24 ਮਈ ਆ ਜਾਂਦੀ ਹੈ। 24 ਮਈ ਦੀ ਸਵੇਰ ਨੂੰ ਨਿਰਮਲ ਸਿੰਘ ਆਪਣੇ ਕਮਰੇ ਚੋਂ ਬਾਹਰ ਨਹੀਂ ਆਉਂਦਾ। ਤਾਂ ਹੁਣ ਜੋ ਨਿਰਮਲ ਸਿੰਘ ਦਾ ਮੁੰਡਾ ਹੁੰਦਾ ਹੈ, ਜਿਸ ਦਾ ਨਾਮ ਭਰਤ ਹੁੰਦਾ ਹੈ, ਉਹ ਕਮਰੇ ਦੇ ਵਿੱਚ ਜਾਂਦਾ ਹੈ, ਜਾ ਕੇ ਦੇਖਦਾ ਹੈ ਉਸ ਦਾ ਪਿਤਾ ਬੈੱਡ ਦੇ ਉੱਤੇ ਬੇਹੋਸ਼ੀ ਦੀ ਹਾਲਤ ਦੇ ਵਿੱਚ ਪਿਆ ਸੀ। ਉਹ ਰੌਲਾ ਪਾ ਦਿੰਦਾ ਹੈ। ਹੁਣ ਨਿਰਮਲ ਸਿੰਘ ਨੂੰ ਚੱਕ ਕੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਲਿਜਾਇਆ ਜਾਂਦਾ ਹੈ, ਉੱਥੇ ਉਸ ਦਾ ਇਲਾਜ ਕਰਵਾਇਆ ਜਾਂਦਾ ਹੈ। ਪਰ ਇੱਧਰ ਜੋ ਤਾਰਾ ਹੁੰਦੀ ਹੈ, ਉਹ ਘਰੋਂ ਨਗਦੀ, ਗਹਿਣੇ ਅਤੇ ਹੋਰ ਕੀਮਤੀ ਸਮਾਨ ਲੈ ਕੇ ਫਰਾਰ ਹੋ ਜਾਂਦੀ ਹੈ ਤੇ ਇੱਧਰ ਜੋ ਨਿਰਮਲ ਸਿੰਘ ਹੁੰਦਾ ਹੈ, ਉਸ ਦੀ ਮੌਤ ਹੋ ਜਾਂਦੀ ਹੈ। ਹੁਣ 25 ਮਈ 2016 ਨੂੰ ਨਿਰਮਲ ਸਿੰਘ ਦੀ ਭੈਣ ਵੱਲੋਂ ਤਾਰਾ ਦੇ ਉੱਤੇ FIR ਦਰਜ ਕਰਵਾਈ ਜਾਂਦੀ ਹੈ। ਪੁਲਿਸ ਹੁਣ ਤਾਰਾ ਦੀ ਤਲਾਸ਼ ਕਰਦੀ ਹੈ, ਜੋ ਬਾਡੀ ਹੁੰਦੀ ਹੈ ਉਸ ਨੂੰ ਪੋਸਟਮਾਰਟਮ ਲਈ ਭੇਜ ਦਿੱਤਾ ਜਾਂਦਾ। ਆਖਰ ਤਾਰਾ ਪੁਲਿਸ ਦੇ ਹੱਥ ਆ ਜਾਂਦੀ ਹੈ। ਹੁਣ ਪੁਲਿਸ ਜਾਣਨਾ ਚਾਹੁੰਦੀ ਸੀ ਕਿ ਆਖਰ ਇਹ ਕੁਝ ਤਾਰਾ ਨੇ ਕਿਉਂ ਕੀਤਾ, ਕਿਉਂ ਨਿਰਮਲ ਸਿੰਘ ਦੀ ਜਾਨ ਲੈਤੀ। ਤਾਂ ਜੋ ਕਹਾਣੀ ਨਿਕਲ ਕੇ ਸਾਹਮਣੇ ਆਉਂਦੀ ਹੈ, ਉਹ ਬੜੀ ਹੀ ਭਿਆਨਕ ਹੁੰਦੀ ਹੈ। ਪੁਲਿਸ ਨੂੰ ਪਤਾ ਲੱਗਦਾ ਹੈ ਕਿ ਜੋ ਤਾਰਾ ਗੀ, ਉਹ ਅਸਲ ਵਿੱਚ ਤਾਰਾ ਨਹੀਂ, ਉਸ ਦਾ ਨਾਂ ਅਸਲ ਵਿੱਚ ਰਵੀਨਾ ਗਾ। ਰਵੀਨਾ ਦਾ ਕੰਮ ਹੀ ਇਹ ਹੈ, ਉਹ ਵੱਡੀ ਉਮਰ ਦੇ ਬੰਦਿਆਂ ਦੀ ਤਲਾਸ਼ ਕਰਦੀ ਹੈ, ਲੋੜਵੰਦ ਬੰਦਿਆਂ ਦੀ, ਤੇ ਉਹਨਾਂ ਦੇ ਨਾਲ ਵਿਆਹ ਕਰਵਾਉਂਦੀ ਹੈ। ਉਸ ਨੇ ਇਦਾਂ ਪਹਿਲਾਂ ਵੀ ਕਈ ਵਿਆਹ ਕਰਵਾਏ ਹੋਏ ਆ ਤੇ ਫਿਰ ਉਹ ਉਹਨਾਂ ਦਾ ਕੀਮਤੀ ਸਮਾਨ, ਪੈਸੇ, ਗਹਿਣੇ ਵਗੈਰਾ ਲੁੱਟ ਕੇ ਉੱਥੋਂ ਭੱਜ ਜਾਂਦੀ ਹੈ। ਤਾਰਾ ਦਾ ਵੈਸੇ ਵਿਆਹ ਹੋਇਆ ਹੋਇਆ ਸੀ, ਜਾਣੀ ਰਵੀਨਾ ਦਾ ਵੈਸੇ ਵਿਆਹ ਹੋਇਆ ਹੋਇਆ ਸੀ, ਪਰ ਉਹ ਇਹ ਨਕਲੀ ਵਿਆਹ ਕਰਵਾਉਂਦੀ ਸੀ ਤੇ ਜੋ ਲੋੜਵੰਦ ਬੰਦੇ ਹੁੰਦੇ ਸੀ ਉਹਨਾਂ ਨਾਲ ਵਿਆਹ ਕਰਵਾ ਕੇ ਉਹਨਾਂ ਦੇ ਘਰੋਂ ਲੁੱਟ ਕਰਕੇ ਇਹ ਭੱਜ ਆਉਂਦੀ ਸੀ। ਤੇ ਇਦਾਂ ਹੀ ਇਸ ਨੇ ਨਿਰਮਲ ਸਿੰਘ ਦੇ ਨਾਲ ਵਿਆਹ ਕਰਵਾਇਆ। ਇਸ ਨੇ 23-24 ਮਈ 2016 ਦੀ ਰਾਤ ਨੂੰ ਨਿਰਮਲ ਸਿੰਘ ਨੂੰ ਖਾਣੇ ਦੇ ਵਿੱਚ ਜ਼ਹਿਰ ਦੇ ਦਿੱਤਾ। ਪੋਸਟਮਾਰਟਮ ਦੇ ਵਿੱਚ ਵੀ ਇਹੀ ਆਉਂਦਾ ਹੈ ਕਿ ਨਿਰਮਲ ਸਿੰਘ ਦੀ ਮੌਤ ਜ਼ਹਿਰ ਖਾਣ ਦੇ ਨਾਲ ਹੋਈ ਹੈ। ਇਹ ਜ਼ਹਿਰ ਦੇ ਦਿੰਦੀ ਹੈ ਤੇ ਜਿਸ ਨਾਲ ਨਿਰਮਲ ਸਿੰਘ ਦੀ ਮੌਤ ਹੋ ਜਾਂਦੀ ਹੈ। ਉਸ ਤੋਂ ਬਾਅਦ ਇਹ ਨਿਰਮਲ ਸਿੰਘ ਦੇ ਘਰੋਂ ਨਗਦੀ, ਗਹਿਣੇ ਵਗੈਰਾ ਲੈ ਕੇ ਫਰਾਰ ਹੋ ਜਾਂਦੀ ਹੈ। ਹੁਣ ਪੁਲਿਸ ਇਸ ਉੱਤੇ ਕੇਸ ਦਰਜ ਕਰਦੀ ਹੈ। ਕੇਸ ਦਰਜ ਕਰਨ ਤੋਂ ਬਾਅਦ ਇਸ ਨੂੰ ਜੇਲ੍ਹ ਭੇਜ ਦਿੱਤਾ ਜਾਂਦਾ ਹੈ। ਇਹ ਗੱਲ ਹੁੰਦੀ ਹੈ ਮਈ 2016 ਦੀ। 9 ਸਾਲ ਇਹ ਕੇਸ ਰਵੀਨਾ ਦੇ ਉੱਤੇ ਚੱਲਦਾ ਹੈ ਤੇ ਆਖਰ ਇਸ ਕੇਸ ਦੇ ਵਿੱਚ ਆਗਰਾ ਕੋਰਟ ਵੱਲੋਂ ਫੈਸਲਾ ਸੁਣਾਇਆ ਜਾਂਦਾ ਹੈ 16 ਮਈ 2025 ਨੂੰ।
ਇਸ ਵਿੱਚ ਰਵੀਨਾ ਨੂੰ ਉਮਰ ਕੈਦ ਅਤੇ 75,000 ਰੁਪਏ ਜੁਰਮਾਨੇ ਦੀ ਸਜ਼ਾ ਸੁਣਾਈ ਜਾਂਦੀ ਹੈ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ, ਤੁਹਾਨੂੰ ਸਤਰਕ ਕਰਨਾ ਕਿ ਕਈ ਵਾਰ ਲੋੜਵੰਦ ਬੰਦਾ, ਜਿਸ ਨੂੰ ਲੋੜ ਹੁੰਦੀ ਹੈ, ਉਹ ਉਸ ਚੀਜ਼ ਨੂੰ ਪ੍ਰਾਪਤ ਕਰਨ ਦੇ ਲਈ ਕਈ ਚੀਜ਼ਾਂ ਇਗਨੋਰ ਕਰ ਦਿੰਦਾ ਹੈ, ਕਈ ਚੀਜ਼ਾਂ ਨੂੰ ਅੱਖੋਂ ਪਰੋਖੇ ਕਰ ਦਿੰਦਾ ਹੈ, ਜਿਵੇਂ ਇਸ ਕੇਸ ਦੇ ਵਿੱਚ ਨਿਰਮਲ ਸਿੰਘ ਨੇ ਕੀਤਾ। ਨਿਰਮਲ ਸਿੰਘ ਨੇ ਰਵੀਨਾ ਬਾਰੇ ਜ਼ਿਆਦਾ ਪੁੱਛ ਪੜਤਾਲ ਨਹੀਂ ਕੀਤੀ। ਉਸ ਨੂੰ ਲੱਗਿਆ ਕਿ ਮੇਰਾ ਘਰ ਬਸ ਰਿਹਾ, ਮੇਰੇ ਘਰ ਨੂੰ ਸਾਂਭਣ ਵਾਲੀ ਆ ਰਹੀ ਹੈ, ਮੇਰਾ ਵਿਆਹ ਹੋ ਰਿਹਾ, ਮੈਨੂੰ ਕੁੜੀ ਮਿਲ ਰਹੀ ਹੈ, ਕਿਉਂਕਿ ਉਸ ਨੂੰ ਕਾਫੀ ਸਮਾਂ ਤਲਾਸ਼ ਕਰਨ ਤੋਂ ਬਾਅਦ ਵੀ ਵਿਆਹ ਲਈ ਕੁੜੀ ਨਹੀਂ ਮਿਲੀ ਸੀ। ਤੇ ਇੱਥੇ ਜੋ ਰਵੀਨਾ ਸੀ ਉਹ ਤਕਰੀਬਨ 25 ਕੁ ਸਾਲ ਦੀ ਸੀ। ਇਹ ਕਈ ਚੀਜ਼ਾਂ ਕਰਕੇ ਨਿਰਮਲ ਸਿੰਘ ਧੋਖਾ ਖਾ ਗਿਆ, ਜਿਸ ਦੇ ਨਾਲ ਉਸ ਨੂੰ ਆਪਣੀ ਜਾਨ ਤੋਂ ਹੱਥ ਧੋਣੇ ਪੈ ਗਏ। ਤੇ ਇਸ ਘਟਨਾ ਵਿੱਚ ਇੱਕ ਹੋਰ ਗੱਲ ਦੇਖਣ ਵਾਲੀ ਹੈ ਕਿ ਜਿਵੇਂ ਰਵੀਨਾ ਨੇ ਕਈ ਲੋਕਾਂ ਦੇ ਨਾਲ ਠੱਗੀਆਂ ਮਾਰੀਆਂ, ਲੁੱਟ ਕੀਤੀ, ਲੁੱਟ ਕਰਦੀ ਕਰਦੀ ਉਹ ਇੱਕ ਕਾਤਲ ਬਣ ਗਈ ਤੇ ਜਿਸ ਕਾਰਨ ਉਸ ਨੇ ਨਿਰਮਲ ਸਿੰਘ ਦੀ ਤਾਂ ਜਾਨ ਲੈਤੀ, ਪਰ ਆਪਣੀ ਜ਼ਿੰਦਗੀ ਵੀ ਬਰਬਾਦ ਕਰ ਲਈ, ਕਿਉਂਕਿ ਉਸ ਦੀ ਜੋ ਬਾਕੀ ਜ਼ਿੰਦਗੀ ਹੈ ਉਹ ਜੇਲ੍ਹ ਦੇ ਵਿੱਚ ਹੀ ਕਟੇਗੀ। ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।